ਲਓ ਜੀ ਪੰਜਾਬੀਓ, ਆਹ ਦੇਖੋ ਜੀ ਬੇਬੇ ਲਾਭ ਕੌਰ ਜੀ, ਆਹ ਹੈ ਬੇਬੇ ਲਾਭ ਕੌਰ ਜੀ, ਆਹ ਬੇਬੇ ਦਾ ਸਾਰਾ ਪਰਿਵਾਰ ਹੈ ਔਰ ਇੰਟਰੋਡਕਸ਼ਨ ਬੇਬੇ ਖੁਦ ਦੇਣਗੇ ਜੀ। ਵੀਡੀਓ ਇਹਨਾਂ ਦਾ ਸ਼ੂਟ ਕੀਤਾ ਹੈ ਛੋਟੇ ਬ੍ਰਦਰ ਰਾਜੇਸ਼ ਜੀ ਨੇ, ਗੱਲਾਂ ਬਾਤਾਂ ਕੀਤੀਆਂ। ਬਹੁਤ ਸ਼ਾਨਦਾਰ ਵੀਡੀਓ ਹੈ ਜੀ, ਪੂਰਾ ਵੀਡੀਓ ਦੇਖਿਓ, ਬੜੀ ਜਲਦੀ ਅਪਲੋਡ ਕਰਾਂਗੇ। ਬੇਬੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਠੀਕ ਆ।
ਠੀਕ ਠਾਕ ਹੋ?
ਹਾਂਜੀ।
ਚੜ੍ਹਦੀ ਕਲਾ ਚ ਜੀ?
ਹਾਂਜੀ, ਚੜ੍ਹਦੀ ਕਲਾ।
ਅੱਜ ਗੱਲਾਂ ਬੜੀਆਂ ਸੋਹਣੀਆਂ ਹੋ ਗਈਆਂ।
ਅੱਛਾ।
ਹੈਂ, ਮੈਂ ਦੇਖ ਰਿਹਾ ਸੀਗਾ ਇਹ ਜਦੋਂ ਤੁਹਾਡੇ ਨਾਲ ਗੱਲਾਂ ਬਾਤਾਂ ਰਿਕਾਰਡ ਕਰ ਰਹੇ ਸੀਗੇ।
ਹਾਂਜੀ।
ਨਾਂ ਦੱਸੋ, ਤੁਹਾਡਾ ਨਾਂ ਕੀ ਹੈ?
ਲਾਭ ਕੌਰ।
ਸਹੀ ਬੋਲਿਆ ਮੈਂ?
ਹਾਂਜੀ,
ਹਾਂ, ਬਿਲਕੁਲ ਸਹੀ ਬੋਲਿਆ। ਆਹ ਨੂੰਹ ਰਾਣੀਆਂ ਬੈਠੀਆਂ।
ਹਾਂਜੀ, ਨੂੰਹ ਇਹਦਾ ਨਾਂ ਰਵਿੰਦਰ ਕੌਰ, ਇਹਦਾ ਨਾਂ ਜਸਵੀਰ ਕੌਰ।
ਦੱਸੋ ਨਾਂ ਇਹਨਾਂ ਦਾ, ਕੀ ਨਾਂ ਹੈ? ਜਸਵੀਰ ਕੌਰ। ਔਰ ਆਹ ਤੁਹਾਡੇ ਪੁੱਤਰ ਜੀ ਬੈਠੇ ਹੈ।
ਹਾਂਜੀ, ਹਾਂਜੀ।
ਇਹਨਾਂ ਦਾ ਨਾਂ ਕੀ ਹੈ?
ਇਹਦਾ ਨਾਂ ਰਾਜਵਿੰਦਰ।
ਲਓ ਜੀ, ਪਾਸ ਹੈ ਜੀ, ਬੇਬੇ ਲਈ ਤਾੜੀਆਂ ਹੋ ਜਾਣ ਜੀ। ਹੈਂ, ਬਿਲਕੁਲ ਸਹੀ ਹੈ ਜੀ। ਆਹ ਦੇਖੋ ਜੀ, ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆ, ਪੰਜਾਬੀ ਵਿਰਸੇ ਤੇ ਗੱਲ ਕਰਦੇ ਆ, ਪੁਰਾਣੇ ਵਸੇਬ ਤੇ ਗੱਲ ਕਰਦੇ ਆ। ਇਸੇ ਤਹਿਤ, ਇਸੇ ਲੜੀ ਦੇ ਤਹਿਤ ਅਸੀਂ ਪਿੰਡ ਨਹੌਲਕਾ 'ਚ ਪਹੁੰਚੇ ਆ। ਕੁਰਾਲੀ ਦੇ ਲਾਗੇ ਪਿੰਡ ਹੈ ਜੀ। ਦੇਖੋ ਜੀ, ਹੁਣ ਇੱਕ ਛੋਟਾ ਜਿਹਾ ਟੈਸਟ ਲੈਣਾ ਬੇਬੇ। ਆਹ ਹੈ ਪਿੰਡ ਨਿਹੋਲਕਾ।
ਹਾਂਜੀ।
ਬੇਬੇ, ਤੁਸੀਂ ਨਹੀਂ ਜੀ ਬੋਲਣਾ, ਇਹੀ ਦੱਸਣਗੇ, ਪੱਕੀ ਗੱਲ ਹੈ ਜੀ। ਦੇਖੋ ਜੀ ਬੇਬੇ, ਨਾਂ ਦੱਸਣੇ ਆਲੇ ਦੁਆਲੇ ਦੇ 10 ਪਿੰਡਾਂ ਦੇ ਨਾਂ ਦੱਸ ਦਿਓ ਜੀ। ਆਹ ਤਾਂ ਨਿਹੋਲਕਾ ਹੋ ਗਿਆ ਨੰਬਰ 1 ਜੀ।
ਹਾਂ, ਦਸਾਰਨਾ।
ਨੰਬਰ 2 ਜੀ।
ਮੁੱਲਾਂਪੁਰ।
3 ਜੀ।
ਭੂਪਨਗਰ।
4 ਜੀ।
ਟੱਪਰੀਆਂ।
5 ਜੀ।
ਚਿੰਤਗੜ੍ਹ।
6 ਜੀ।
ਸਿੰਬਲ।
7 ਜੀ।
ਕੁਰਾਲੀ।
8 ਜੀ। ਅੱਠ ਹੋ ਗਏ, ਹਜੇ ਹੈਗੇ ਦੋ। ਇੱਧਰ ਨਹੀਂ ਦੇਖਣਾ, ਸੋਚੋ, ਆਪ ਸੋਚੋ ਜੀ।
ਅੱਛਾ, ਟੱਪਰੀਆਂ।
ਜੀ, 9 ਜੀ।
ਅੱਛਾ, ਮੁੱਲਾਂਪੁਰ।
10 ਜੀ।
10।
ਲਓ ਜੀ, ਤਾੜੀਆਂ ਜੀ, ਜ਼ੋਰਦਾਰ ਤਾੜੀਆਂ ਜੀ। ਦੇਖੋ ਜੀ, 10 ਪਿੰਡਾਂ ਦੇ ਨਾਂ ਦੱਸੇ ਜੀ। ਜੇਕਰ ਤੁਸੀਂ ਇਹਨਾਂ ਪਿੰਡਾਂ ਚੋਂ ਕਿਸੇ ਵੀ ਪਿੰਡ ਦੇ ਵਸਨੀਕ ਹੋ ਜਾਂ ਤੁਹਾਡਾ ਉਹਨਾਂ ਪਿੰਡਾਂ ਦੇ ਨਾਲ ਕੋਈ ਵਾਹ ਵਾਸਤਾ ਹੈ, ਤਾਂ ਜਰੂਰ ਕਮੈਂਟ ਕਰਿਓ। ਨਿਹੋਲਕੇ ਵਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਆ ਤੁਹਾਡੇ ਪਿੰਡ ਦਾ ਇੱਕ ਸਿੰਗਰ ਵੀ ਬਣ ਗਿਆ ਬੜਾ ਮਸ਼ਹੂਰ। ਉਹ ਕਿਆ ਨਾਂ ਹੈ ਜੀ? ਬੱਬਲ ਜੀ?
ਬੱਬਲ ਜੀ, ਬੱਬਲ।
ਭੁਪਿੰਦਰ ਬੱਬਲ। ਬਹੁਤ ਨਾਂ ਹੈ ਜੀ ਪਿੰਡ ਦਾ ਜੀ।
ਹਾਂਜੀ, ਹਾਂਜੀ।
ਪਰ ਅੱਜ ਤਾਂ ਤੁਹਾਡੀ ਜਿਹੜੀ ਫਿਲਮ ਬਣੀ ਹੈ ਨਾ ਜੀ, ਉਹ 1 ਘੰਟਾ ਗੱਲਾਂ ਕੀਤੀਆਂ ਛੋਟੇ ਭਾਈ ਨੇ, ਉਹ ਵੀ ਇੱਕ ਬੜੀ ਜ਼ਬਰਦਸਤ, ਮੈਂ ਸਾਰੀਆਂ ਗੱਲਾਂ ਸੁਣੀਆਂ, ਬਹੁਤ ਵਧੀਆ ਲੱਗੀਆਂ ਜੀ। ਉਹ ਤੁਸੀਂ ਹਾਰੇ ਦੀਆਂ ਗੱਲਾਂ ਕੀਤੀਆਂ, ਪੁਰਾਣੇ ਵਸੇਬ ਦੀਆਂ ਗੱਲਾਂ ਕੀਤੀਆਂ, ਆਹ ਦਾਲ ਦੀਆਂ ਗੱਲਾਂ ਕੀਤੀਆਂ ਜੀ। ਆਹ ਦੇਖੋ ਜੀ, ਮਾਂਹਾਂ ਦੀ ਦਾਲ, ਹਾਰੇ ਵਾਲੀ ਦਾਲ ਵੀ ਤਿਆਰ ਕੀਤੀ ਹੈ ਜੀ, ਮਾਂਹ ਛੋਲਿਆਂ ਦੀ ਦਾਲ ਜੀ।
ਹਾਂਜੀ, ਬਣਾ ਲੂੰਗੇ ਜੀ, ਹਾਂਜੀ, ਹਾਂਜੀ।
ਅੱਜ ਫਿਰ ਬਣੂਗੀ ਮਾਂਹ ਛੋਲਿਆਂ ਦੀ ਦਾਲ? ਬਣਾਉਂਗੇ ਜੀ? ਅੱਛਾ, ਪਹਿਲਾਂ ਦੱਸੋ ਪੁਰਾਣੇ ਸਮੇਂ 'ਚ ਕਿੱਦਾਂ ਬਣਾਉਂਦੇ ਸੀ? ਅਸੀਂ ਦਾਲ ਬਣਦੀ ਸੁਣਨੀ ਤੁਹਾਡੇ ਤੋਂ ਜੀ। ਆਹ ਕਰਿਓ, ਨੇੜੇ ਕੈਮਰਾ ਕਰਿਓ ਜੀ ਥੋੜਾ ਜਿਹਾ। ਹਾਂਜੀ।
ਗੋਟੇ ਲਾ ਕੇ ਤੌੜੀ ਧਰ ਦੇਣੀ ਆ, ਪਾਣੀ ਪਾ ਕੇ।
ਅੱਛਾ ਜੀ।
ਫਿਰ ਦਾਲ ਪਾ ਦੇਣੀ ਆ, ਪਾਣੀ ਗਰਮ ਹੋ ਜਾਣਾ।
ਦਾਲ ਧੋਣੀ ਨਹੀਂ?
ਧੋਣੀ ਆ।
ਹਾਂ, ਫਿਰ ਸਾਰੇ ਸਟੈਪ ਦੱਸਣੇ ਆ, ਗਲਤੀ ਨਹੀਂ ਕਰਨੀ।
ਦਾਲ ਧੋ ਕੇ ਦਾਲ ਪਾ ਦੇਣੀ ਆ। ਫਿਰ ਲੂਣ ਮਿਰਚ ਪਾ ਦੇਣਾ।
ਅੱਛਾ ਜੀ।
ਹਰੀਆਂ ਮਿਰਚਾਂ, ਲਸਣ, ਆਦਾ ਕੁੱਟ ਕੇ ਸਾਰੀਆਂ ਚੀਜ਼ਾਂ ਵਿੱਚ ਪਾ ਦੇਣੀਆਂ।
ਅੱਛਾ ਜੀ।
ਬਸ ਧਰ ਦੇਣੇ, ਖੇਤ ਨੂੰ ਚਲੇ ਜਾਣਾ, ਆ ਕੇ ਦੇਖਣੀ ਦਾਲ ਬਣੀ ਵੀ ਹੋਣੀ।
ਆਹ ਗੱਲ ਬਿਲਕੁਲ ਜੀ, ਪਿਛਲੇ 5-6 ਵਲੌਗਸ ਦੇ ਵਿੱਚ ਜਿਸ ਬੇਬੇ ਦੇ ਨਾਲ ਵੀ ਗੱਲ ਕੀਤੀ ਨਾ ਜੀ, ਉਹ ਕਹਿੰਦੇ ਜੀ ਇੱਥੋਂ ਦਾਲ ਧਰ ਕੇ ਖੇਤ ਨੂੰ ਚੱਲ ਜਾਣਾ, ਘੰਟੇ 2 ਘੰਟੇ ਚੱਲ ਜਾਣਾ ਜੀ ਫਿਰ।
ਹਾਂਜੀ, 2 ਘੰਟੇ ਜਾਣਾ ਹੈਗਾ, ਵੀ 2 ਘੰਟੇ ਵੀ ਲੱਗ ਸਕਦੇ, 3 ਘੰਟੇ ਵੀ ਲੱਗ ਸਕਦੇ ਜੇ ਖੇਤ ਨੂੰ ਮੁੜਨਾ। ਆਉਂਦੇ ਨੂੰ ਦਾਲ ਬਣੀ ਵੀ ਹੋਣੀ।
ਆਂਦੇ ਨੂੰ ਦਾਲ ਬਣੀ ਹੋਣੀ ਜੀ।
ਪਿਆਜ਼ ਚੀਰਨਾ, ਤੜਕਾ ਲਾ ਲੈਣਾ, ਰੋਟੀਆਂ ਪਕਾ ਲੈਣੀਆਂ, ਸਾਰੇ ਟੱਬਰ ਨੂੰ ਖਿਲਾ ਦੇਣੀਆਂ।
ਹਾਂ, ਦੇਖੋ ਜੀ, ਆਹ ਦੇਖੋ ਜੀ ਬੇਬੇ, ਤੁਹਾਨੂੰ ਚਰਨ ਵੰਦਨਾ, ਤੁਹਾਨੂੰ ਪ੍ਰਣਾਮ ਜੀ। ਤੁਸੀਂ ਕੰਮ ਬੜਾ ਕੀਤਾ ਜੀ, ਬੜਾ ਜ਼ਬਰਦਸਤ ਕੰਮ ਹੈ ਜੀ।
ਇਹ ਤਾਂ ਬਹੁਤ ਕੰਮ।
ਹਾਂ, ਬਹੁਤ ਕੰਮ ਕੀਤਾ ਹੈ।
ਹਾਂਜੀ।
ਆ ਪਾਥੀਆਂ ਪੁੱਥੀਆਂ ਵੀ ਥੱਪਣੀਆਂ ਫਿਰ?
ਹਾਂਜੀ, ਗੁਹਾਰੇ ਲਾਏ ਕਰਦੇ ਤੇ ਰੜੇ ਮਾਰ ਕੇ ਨਾ ਪਾਥੀਆਂ ਪੱਥ ਕਾ।
ਹਾਂ।
ਗੋਹਾ ਉੱਥੇ ਲੈ ਜਾਣਾ ਮੀਲ ਪਰ।
ਅੱਛਾ।
ਚੱਕ ਕੇ ਤੜਕੇ ਨੂੰ 4 ਵਜੇ। ਹਾਂ, ਫਿਰ ਗੋਹਾ ਪੱਥ ਕੇ ਆਉਣਾ, ਫਿਰ ਗੁਹਾਰੇ ਲਾਉਣੇ। ਹਾਂਜੀ, ਤਾਂ ਪਾਥੀਆਂ ਦੇ ਨਾਲ ਧੂਏ ਵੀ ਕਰਨੇ। ਮੈਸਾਂ ਨੂੰ ਫਿਰ ਦਾਲਾਂ ਦੂਲਾਂ ਵੀ ਧਰਨੀਆਂ, ਹਾਰੇ ਵੀ ਜ਼ਿਆਦਾ ਨਹੀਂ ਦਿੰਦੇ ਤੇ ਜਦ।
ਜੀ।
ਹਾਂਜੀ, ਹਾਂਜੀ, ਹਾਂਜੀ।
ਉਹ ਹਾਰਾ ਹੂਰਾ ਹੈਗਾ ਆਪਣੇ ਕੋਈ ਹੁਣ?
ਹੁਣ ਨਹੀਂ ਹੈਗਾ ਹਾਰਾ, ਹੁਣ ਰੱਖਦੀਆਂ ਨਹੀਂ ਬਹੂਆਂ।
ਕਿਸੇ ਦਿਨ ਬਣਾਉਣੀ ਹੈ ਅਸੀਂ ਹਾਰੇ ਵਾਲੀ ਦਾਲ ਜੀ।
ਜੇ ਬਣਾ ਦੂੰਗੇ, ਕੋਈ ਗੱਲ।
ਹਾਰਾ ਬਣਾ ਦੂੰਗੇ?
ਬਣਾ ਲੂੰਗੇ।
ਕਿੱਦਾਂ ਬਣੂਗਾ, ਦੱਸਿਓ।
ਅਸੀਂ ਇੱਟਾਂ ਖੜੀਆਂ ਕਰ ਲੈਣੀਆਂ, ਇੱਟਾਂ ਖੜੀਆਂ ਕਰਕੇ ਵਿੱਚ ਗੋਟੇ ਲਾ ਦੇਣੇ, ਦਾਲ ਧਰ ਦੇਣੀ ਆ।
ਅੱਛਾ, ਇੱਟਾਂ ਨਾਲੇ ਹਾਰਾ ਬਣਾ ਦੇਣਾ?
ਹਾਂਜੀ, ਹਾਰਾ ਬਣਾ ਦੇਣਾ।
ਬਣਾ ਦੂਗਾ, ਟੈਂਪਰੇਰੀ ਜਿਹਾ ਇੰਤਜ਼ਾਮ ਕਰ ਦੇਣਾ। ਹਾਂਜੀ। ਨਹੀਂ, ਆਪਾਂ ਇੱਕ ਪੱਕਾ ਵੀ ਬਣਾਉਣਾ ਹੈ।
ਹਾਂ।
ਤੁਸੀਂ ਖੁਦ ਵੀ ਬਣਾਇਆ ਹਾਰਾ ਕਦੀ?
ਹਾਂਜੀ, ਗਾਰੇ ਦਾ ਬਣਾਇਆ।
ਕਿੱਦਾਂ, ਬਣਾ ਕੇ ਦੱਸਿਓ ਜਰਾ।
ਬਾਰੇ ਬਸ ਆਹ ਚੱਪਣੀ ਪੱਥ ਲੈਣੀ ਹੇਠਾਂ, ਆਲੇ ਦੁਆਲਾ ਗੇੜ ਦਈ ਜਾਣਾ ਗਾਰੇ ਦਾ।
ਚੱਪਣੀ ਪੱਥ ਲੈਣੀ?
ਹਾਂਜੀ, ਹਾਂ, ਹੇਠਾਂ ਜਿੱਕਣਾ ਥਾਲ ਹੈ ਨਾ, ਹਾਂਜੀ, ਐਂ ਕਰ ਲੈਣਾ ਗੋਲ। ਉੱਤੇ ਤੇ ਫਿਰ ਉੱਪਰ ਤੇ ਗੇੜ ਦਈ ਜਾਣੇ। ਦੂਆ ਦਿਨ ਹੋਰ ਦੇ ਦੇਣਾ ਗੇੜ, ਤੀਜੇ ਦਿਨ ਹੋਰ ਦੇਣਾ, ਚੌਥਾ ਦਿਨ ਪੂਰਾ ਹੋ ਜਾਣਾ ਇੰਨਾ।
4 ਦਿਨ ਲੱਗੂਗੇ ਜੀ?
ਹਾਂਜੀ, 4 ਦਿਨ।
4 ਦਿਨ ਚ ਹਾਰਾ ਤਿਆਰ ਹੋ ਜਾਊਗਾ?
ਹਾਂਜੀ, ਹਾਂਜੀ।
ਦੇਖੋ ਜੀ, 4 ਕੁ ਦਿਨ ਚ ਹਾਰਾ ਆਪਾਂ ਵਿਹੜੇ ਚ, ਹੁਣ ਦੇਖੋ ਤੁਹਾਡਾ ਸੁੱਖ ਨਾਲ ਬੜਾ ਵਧੀਆ ਵਿਹੜਾ। ਲਾ ਦਿਓ ਨੂੰਹਾਂ ਦੀ ਡਿਊਟੀ। ਕਿਹਦੀ ਲਾਉਂਗੇ ਡਿਊਟੀ? ਨਾਲ ਕੌਣ ਲੱਗੂ?
ਬਹੂ ਲੱਗ ਜੂਗੀ ਬੜੀ, ਛੋਟੀ ਲੱਗ ਜੂਗੀ।
ਲੱਗ ਜੂਗੇ ਦੋਹੇ? ਹਾਂਜੀ, ਕਹਿਣੇ ਚ ਹੈ?
ਹਾਂਜੀ।
ਪੱਕੀ ਗੱਲ ਹੈ?
ਪੱਕੀ ਗੱਲ ਆ।
ਐਨ ਕਹਿਣਾ ਮੰਨਦੀ ਹੈ?
ਐਨ ਕਹਿਣਾ ਮੰਨਦੀ ਆ।
ਪੂਰਾ ਕਾਇਮ ਹੈ?
ਪੂਰਾ ਕਾਇਮ।
ਗੜਕਾ ਵੀ ਕਾਇਮ ਹੈ ਆਪਣਾ?
ਹਾਂਜੀ, ਹਾਂਜੀ।
ਆਹ ਦੇਖੋ ਜੀ, ਗੜਕਾ ਵੀ ਕਾਇਮ ਹੈ ਜੀ। ਦੇਖੋ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਪਿਆਰ ਮੁਹੱਬਤ ਤੇ ਸਤਿਕਾਰ ਹੁੰਦਾ ਜੀ, ਉੱਥੇ ਏਕਾ ਹੁੰਦਾ ਹੈ, ਉੱਥੇ ਰੱਬ ਦਾ ਵਸੇਬ ਹੁੰਦਾ ਜੀ। ਇਹ ਪਰਿਵਾਰ ਨੂੰ ਮਿਲ ਕੇ ਸਾਨੂੰ ਬਹੁਤ ਚੰਗਾ ਲੱਗਿਆ ਜੀ। ਬੜੀ ਜਲਦੀ ਹੀ ਇੱਕ ਵੀਡੀਓ ਅਪਲੋਡ ਕਰਾਂਗੇ। ਪੰਜਾਬੀਓ, ਆਹੀ ਕੰਮ ਕਰਦੇ ਹਾਂ ਅਸੀਂ, ਬਜ਼ੁਰਗਾਂ ਨਾਲ ਗੱਲਾਂ ਕਰਦੇ ਹਾਂ, ਪੰਜਾਬੀ ਵਿਰਸੇ ਦੀਆਂ ਪੁਰਾਣੀਆਂ ਪੁਰਾਣੀਆਂ ਗੱਲਾਂ ਛੇੜਦੇ ਹਾਂ। ਜਰੂਰ ਕਮੈਂਟ ਕਰਿਓ ਜਿਨ੍ਹਾਂ ਨੇ ਹਾਰੇ ਵਾਲੀ ਦਾਲ ਖਾਧੀ ਹੋਈ ਹੈ, ਜਰੂਰ ਕਮੈਂਟ ਕਰਿਓ ਜਿਨ੍ਹਾਂ ਦੇ ਘਰ ਹੁਣ ਵੀ ਹਾਰਾ ਹੈਗਾ ਜੀ। ਬੇਬੇ, ਬਹੁਤ ਸੋਹਣਾ ਲੱਗਿਆ, ਬਹੁਤ ਸੋਹਣੀਆਂ ਗੱਲਾਂ ਹੋਈਆਂ। ਛੋਟੇ ਭਰਾ ਨੇ ਬਹੁਤ ਗੱਲਾਂ ਕੀਤੀਆਂ ਜੀ। ਉਹ ਵੀਡੀਓ ਜਲਦੀ ਅਪਲੋਡ ਕਰਨਾ ਸੀ। ਮੈਂ ਕਿਹਾ ਥੋੜਾ ਜਿਹਾ ਦੱਸ ਦਈਏ ਵੀ ਆਪਾਂ ਬੈਠੇ ਕਿੱਥੇ ਆਂ, ਕਿਹੜੇ ਪਿੰਡ ਦੇ ਵਿੱਚ ਸਾਡੀ ਟੀਮ ਪਹੁੰਚੀ ਹੈ ਤੇ ਬੇਬੇ ਲਾਭ ਕੌਰ ਕੋਲ ਪਹੁੰਚੀ ਹੈ ਜੀ, ਇਸ ਪਰਿਵਾਰ ਦੇ ਕੋਲ ਪਹੁੰਚੀ ਹੈ ਜੀ। ਜਲਦੀ ਹੀ ਵੀਡੀਓ ਅਪਲੋਡ ਕਰਾਂਗੇ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੇਬੇ, ਕਹਿ ਦਿਓ ਸ਼ੇਅਰ ਕਰ ਦਿਓ ਜੀ।
ਸ਼ੇਅਰ ਕਰ ਦਿਓ ਜੀ।
ਹਾਂ, ਪਹੁੰਚਾ ਦਿਓ ਜੀ ਦੂਰ ਦੂਰ ਤੱਕ।
ਸ਼ੇਅਰ ਕਰ ਦਿਓ ਜੀ।
ਹਾਂ।
ਸ਼ੇਅਰ ਕਰ ਦਿਓ ਜੀ।
ਹੁਣ ਤਾਂ ਕਰਨਾ ਪਊਗਾ ਸ਼ੇਅਰ, ਹੁਣ ਤਾਂ ਕਰਨਾ ਹੀ ਪੈਣਾ ਹੈ। ਬੇਬੇ ਲਾਭ ਕੌਰ ਦਾ ਹੁਕਮ ਆ ਗਿਆ ਜੀ।